ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ? ਠੀਕ ਠਾਕ ਹੋ? ਪੰਜਾਬ ਦੇ ਵਿੱਚ ਬਾਰਿਸ਼ ਸ਼ੁਰੂ ਹੋ ਗਈ, ਕਿਸੇ ਪਾਸੇ ਘੱਟ, ਕਿਸੇ ਪਾਸੇ ਜ਼ਿਆਦਾ, ਲੇਕਿਨ ਪੰਜਾਬ 'ਚ ਹੈ ਬਾਰਿਸ਼ ਹਰ ਪਾਸੇ। ਇੱਕ ਆਪੂ ਬਣੇ ਭਗਵਾਨ ਗੁਰਪ੍ਰੀਤ ਗੋਪੀ, ਉਹ ਢੱਡਲ ਜਿਹਾ ਫਰੀਦਕੋਟ ਵਾਲਾ ਮੁਕਤਸਰੀਆ ਹੈ ਨਾ, ਉਹਨੇ ਜਬਲ ਮਾਰੀ ਸੀ, ਕਹਿੰਦਾ ਵੀ ਇਸ ਸਾਲ ਹੜ੍ਹ ਨਹੀਂ ਆਉਣਗੇ। ਉਹਨੂੰ ਦੱਸ ਦਿਓ ਕਿ ਹੁਸ਼ਿਆਰਪੁਰ ਦੇ ਵਿੱਚ ਨਾ ਪਾਣੀ ਨੇ ਜਲ ਥਲ ਕੀਤਾ ਪਿਆ ਗਾ, ਮਕਾਨ ਰੋੜ੍ਹ ਕੇ ਲੈ ਗਿਆ, ਰੋਡਾਂ ਰੋੜ੍ਹਤੀਆਂ ਉਹਨੇ, ਬਹੁਤ ਤੇਜ਼ ਵਹਾਅ ਗਾ ਪਾਣੀ ਦਾ। ਉਹਨੂੰ ਪੁੱਛੋ ਕਿ ਹੁਣ ਤੇਰਾ ਕੀ ਹਾਲ ਕਰੀਏ, ਤੇਰਾ ਹੁਣ ਕੀ ਹਾਲ ਕੀਤਾ ਜਾਵੇ, ਤੇਰਾ ਕੀ ਹੱਲ ਕੀਤਾ ਜਾਵੇ, ਜਿਹੜੀਆਂ ਤੂੰ ਜਬਲੀਆਂ ਮਾਰਦਾ ਗਾ, ਖਾ ਕੇ ਪੰਦਰਾਂ ਵੀਹ ਰੋਟੀਆਂ ਐਵੇਂ ਝੂਠ ਤੂਫਾਨ ਬੋਲੀ ਜਾਂਦਾ ਰਹਿਣਾ ਗਾ। ਇਹ ਮੇਰੀ ਵੀਡੀਓ ਗੋਪੀ ਤੱਕ, ਸਰਪੰਚ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਜਿਹੜਾ ਆਪੂ ਬਣਿਆ ਭਗਵਾਨ। ਸਤਿ ਸ਼੍ਰੀ ਅਕਾਲ।